ਸਿਵਾਏ ਝੂਠ ਤੋਂ ਆਮ ਆਦਮੀ ਪਾਰਟੀ ਨੇ ਬੋਲੇ ਹੀ ਕੁਝ ਨਹੀਂ।
ਜੀ।
ਦਿੱਲੀ ਦਾ ਫੇਲ ਮਾਡਲ ਪ੍ਰਚਾਰਦੇ ਰਹੇ, ਲੋਕਾਂ ਨੂੰ ਠੱਗ ਕੇ ਪੰਜਾਬ ਦੇ ਵਿੱਚ ਸਰਕਾਰ ਬਣਾ ਲਈ ਤੇ ਦਿੱਲੀ ਵਾਲਿਆਂ ਨੇ ਦੱਸਤਾ ਕਿ ਇਹਨਾਂ ਤੋਂ ਫੇਲ ਕੋਈ ਨਹੀਂ, ਇਹਨਾਂ ਤੋਂ ਝੂਠਾ ਕੋਈ ਨਹੀਂ। ਪੰਜਾਬ ਦੇ ਮੁੱਖ ਮੰਤਰੀ ਨੇ ਪਹਿਲਾਂ ਇੱਕ ਦਸਤਖਤ ਕਰਕੇ ਇਹਨਾਂ ਦੇ ਕਦਮਾਂ 'ਚ ਸਾਰਾ ਪੰਜਾਬ ਰੱਖਿਆ ਤੇ ਹੁਣ ਜਦੋਂ ਦਿੱਲੀ ਵਾਲਿਆਂ ਨੇ ਕੇਜਰੀਵਾਲ ਸਾਹਿਬ ਨੂੰ ਬੁਰੇ ਤਰੀਕੇ ਹਰਾਤਾ, ਆਪਦੀ ਸੀਟ ਤੱਕ ਕੇਜਰੀਵਾਲ ਨਹੀਂ ਜਿੱਤ ਸਕੇ ਤੇ ਹਲੇ ਵੀ ਪੰਜਾਬ ਦੇ ਵਿਧਾਇਕਾਂ ਨੂੰ, ਮੰਤਰੀਆਂ ਨੂੰ ਤਲਬ ਕਰੀ ਜਾਂਦੇ ਨੇ। ਅਰਵਿੰਦ ਕੇਜਰੀਵਾਲ ਦਿੱਲੀ ਬਹਿ ਕੇ ਅੱਜ ਵੀ ਹੁਕਮ ਜਾਰੀ ਕਰ ਰਹੇ ਨੇ ਕਿ ਜੀ ਪੰਜਾਬ ਦੇ ਮੰਤਰੀ, ਪੰਜਾਬ ਦੇ ਐਮਐਲਏ ਉੱਥੇ ਹਾਜ਼ਰ ਹੋਣ।
ਜੀ।
ਇਹ ਤਾਂ ਸਿੱਧਾ ਸਿੱਧਾ ਪੰਜਾਬ ਦੀ ਜਿਹੜੀ ਸਰਕਾਰ ਹੈ ਉਹਨਾਂ ਨੂੰ ਟੇਕ ਓਵਰ ਕਰਨ ਦੀ ਤਿਆਰੀ ਹੈ।
ਸਰ ਸਤਿ ਸ਼੍ਰੀ ਅਕਾਲ ਜੀ। ਸਰ ਮੈਂ Rozana Times ਤੋਂ ਹਰਵਿੰਦਰ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਬਹੁਤ-ਬਹੁਤ।
ਧੰਨਵਾਦ ਜੀ।
ਸਰ ਦਿੱਲੀ ਦੀਆਂ ਚੋਣਾਂ ਹੋਈਆਂ ਤੇ ਆਮ ਆਦਮੀ ਪਾਰਟੀ ਨੂੰ ਇੱਕ ਕਰਾਰੀ ਹਾਰ ਮਿਲੀ ਆ ਤੇ ਦੂਜੇ ਪਾਸੇ ਕੱਲ ਪੰਜਾਬ ਦੇ ਸਾਰੇ ਐਮਐਲਏ ਵੀ ਜਿਹੜੇ ਕਿ ਦਿੱਲੀ ਸੱਦ ਲਏ ਨੇ, ਕੀ ਕਹਿਣਾ ਚਾਹੋਗੇ ਜੀ ਇਸ ਬਾਰੇ?
ਦੇਖੋ, ਜਿਹੜਾ ਦਿੱਲੀ ਦਾ ਨਤੀਜਾ ਆਇਆ ਉਹਨੇ ਇੱਕ ਗੱਲ ਬੜੀ ਸਪਸ਼ਟ ਕਰਤੀ ਹੈ ਕਿ ਝੂਠ ਤੇ ਫਰੇਬ ਦੀ ਰਾਜਨੀਤੀ ਦੀ ਜਿਹੜੀ ਉਮਰ ਹੁੰਦੀ ਹੈ ਉਹ ਬਹੁਤ ਛੋਟੀ ਹੁੰਦੀ ਹੈ।
ਜੀ। ਜੀ।
ਅਰਵਿੰਦ ਕੇਜਰੀਵਾਲ ਦਸ ਸਾਲ ਦੇ ਵਿੱਚ ਹੀ ਬਤੌਰ ਇੱਕ ਪੋਲੀਟੀਸ਼ੀਅਨ ਫੇਲ ਹੋ ਗਏ। ਉਹਦਾ ਇੱਕ ਬਹੁਤ ਵੱਡਾ ਕਾਰਨ ਸੀ ਕਿ ਸਿਵਾਏ ਝੂਠ ਤੋਂ ਆਮ ਆਦਮੀ ਪਾਰਟੀ ਨੇ ਬੋਲੇ ਹੀ ਕੁਝ ਨਹੀਂ।
ਜੀ।
ਦਿੱਲੀ ਦਾ ਫੇਲ ਮਾਡਲ ਪ੍ਰਚਾਰਦੇ ਰਹੇ, ਲੋਕਾਂ ਨੂੰ ਠੱਗ ਕੇ ਪੰਜਾਬ ਦੇ ਵਿੱਚ ਸਰਕਾਰ ਬਣਾ ਲਈ ਤੇ ਦਿੱਲੀ ਵਾਲਿਆਂ ਨੇ ਦੱਸਤਾ ਕਿ ਇਹਨਾਂ ਤੋਂ ਫੇਲ ਕੋਈ ਨਹੀਂ, ਇਹਨਾਂ ਤੋਂ ਝੂਠਾ ਕੋਈ ਨਹੀਂ। ਪਰ ਹੈਰਾਨੀ ਇਸ ਗੱਲ ਦੀ ਹੈ ਕਿ ਪੰਜਾਬ ਇੱਕ ਵੱਡੀ ਸਟੇਟ ਹੈ, ਦਿੱਲੀ ਨਾਲੋਂ ਤਾਂ ਹਮੇਸ਼ਾ ਹੀ ਵੱਡੀ ਸਟੇਟ ਹੈ ਪੰਜਾਬ।
ਜੀ।
ਤੇ ਪੰਜਾਬ ਦੇ ਮੁੱਖ ਮੰਤਰੀ ਨੇ ਪਹਿਲਾਂ ਇੱਕ ਦਸਤਖਤ ਕਰਕੇ ਇਹਨਾਂ ਦੇ ਕਦਮਾਂ 'ਚ ਸਾਰਾ ਪੰਜਾਬ ਰੱਖਿਆ ਤੇ ਹੁਣ ਜਦੋਂ ਦਿੱਲੀ ਵਾਲਿਆਂ ਨੇ ਕੇਜਰੀਵਾਲ ਸਾਹਿਬ ਨੂੰ ਬੁਰੇ ਤਰੀਕੇ ਹਰਾਤਾ, ਆਪਦੀ ਸੀਟ ਤੱਕ ਕੇਜਰੀਵਾਲ ਨਹੀਂ ਜਿੱਤ ਸਕੇ ਤੇ ਹਲੇ ਵੀ ਪੰਜਾਬ ਦੇ ਵਿਧਾਇਕਾਂ ਨੂੰ, ਮੰਤਰੀਆਂ ਨੂੰ ਤਲਬ ਕਰੀ ਜਾਂਦੇ ਨੇ।
ਜੀ।
ਦੇਖੋ, ਜੇ ਕਿਸੇ ਨੇ ਅਫਸੋਸ ਕਰਨ ਵੀ ਜਾਣਾ ਤਾਂ ਆਪਦੀ ਮਰਜ਼ੀ ਨਾਲ ਜਾਇਆ ਜਾਵੇ, ਜਾ ਕੇ ਕੇਜਰੀਵਾਲ ਸਾਹਿਬ ਦੀ ਹਾਰ ਦਾ ਅਫਸੋਸ ਕਰੇ। ਪਰ ਅਰਵਿੰਦ ਕੇਜਰੀਵਾਲ ਦਿੱਲੀ ਬਹਿ ਕੇ ਅੱਜ ਵੀ ਹੁਕਮ ਜਾਰੀ ਕਰ ਰਹੇ ਨੇ ਕਿ ਜੀ ਪੰਜਾਬ ਦੇ ਮੰਤਰੀ, ਪੰਜਾਬ ਦੇ ਐਮਐਲਏ ਉੱਥੇ ਹਾਜ਼ਰ ਹੋਣ।
ਜੀ।
ਇਹ ਤਾਂ ਸਿੱਧਾ ਸਿੱਧਾ ਪੰਜਾਬ ਦੀ ਜਿਹੜੀ ਸਰਕਾਰ ਹੈ ਉਹਨਾਂ ਨੂੰ ਟੇਕ ਓਵਰ ਕਰਨ ਦੀ ਤਿਆਰੀ ਹੈ, ਕਿਉਂਕਿ ਦਿੱਲੀੋਂ ਤਾਂ ਕੇਜਰੀਵਾਲ ਵਿਹਲੇ ਹੋ ਗਏ, ਹੁਣ ਲੈ ਦੇ ਕੇ ਇੱਕ ਸਟੇਟ ਇਹਨਾਂ ਕੋਲੇ ਪੰਜਾਬ ਰਹਿ ਗਈ ਹੈ ਤੇ ਹੁਣ ਉਹਨੂੰ ਟੇਕ ਓਵਰ ਕਰਨ ਦੀ ਸਿੱਧੀ ਤਿਆਰੀ ਹੈ। ਮੈਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਉਰੋਂ ਬਿਸਤਰੀਆ ਗੋਲ ਕਰ ਦੇਣਾ ਇਹਨਾਂ ਨੇ ਸਾਰਾ।
ਜੀ। ਸਰ ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਜਿਹੜੀਆਂ ਦਿੱਲੀ ਦੇ ਵਿੱਚ ਚੋਣਾਂ ਹਾਰੀਆਂ ਤੇ ਉੱਥੇ ਹੁਣ ਸਿਰਸਾ ਵੀ ਵੱਡਾ ਇਲਜ਼ਾਮ ਲਾ ਰਹੇ ਨੇ, ਕਹਿੰਦੇ ਕਿ ਪੰਜਾਬ ਦੇ ਜਿਹੜੇ ਵਿਧਾਇਕ ਨੇ ਉਹ ਮਜਬੂਰ ਹੋਣਗੇ ਤੇ ਇਹ ਕਹਿਣਗੇ ਕਿ ਹੁਣ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਉਹ ਕੇਜਰੀਵਾਲ ਨੂੰ ਬਣਾਇਆ ਜਾਵੇ।
ਦੇਖੋ, ਇੱਕ ਗੱਲ ਸਪਸ਼ਟ ਹੈ ਜੀ ਕਿ ਪੰਜਾਬ ਦੀ ਕੈਬਨਿਟ ਮੀਟਿੰਗ ਕੈਂਸਲ ਕੀਤੀ ਗਈ ਕੱਲ ਵਾਸਤੇ।
ਜੀ।
ਮਤਲਬ ਜਿੱਥੇ ਪੰਜਾਬੀਆਂ ਦੀ ਭਲਾਈ ਦਾ ਕੋਈ ਫੈਸਲਾ ਹੋ ਸਕਦਾ ਸੀ ਉਹ ਤਾਂ ਮੀਟਿੰਗ ਕੈਂਸਲ ਕਰਤੀ।
ਅਰਵਿੰਦ ਕੇਜਰੀਵਾਲ ਨੂੰ ਮਿਲਣ ਲਈ ਸਾਰੇ ਮੰਤਰੀ, ਸਾਰੇ ਵਿਧਾਇਕ ਦਿੱਲੀ ਸੱਦ ਲਏ ਗਏ ਨੇ। ਸੋ ਮੈਂ ਬੜਾ ਸਪਸ਼ਟ ਹਾਂ ਕਿ ਹੁਣ ਪੰਜਾਬ ਦੀ ਸਰਕਾਰ ਨੂੰ ਸਿੱਧਾ ਟੇਕ ਓਵਰ ਕੇਜਰੀਵਾਲ ਨੇ ਕਰਨਾ। ਤਰੀਕਾ ਕੋਈ ਵੀ ਲੱਭ ਲੈਣ, ਚਾਹੇ ਕੇਜਰੀਵਾਲ ਆਪ ਉਰੇ ਮੁੱਖ ਮੰਤਰੀ ਬਣਨ ਦਾ ਸੁਪਨਾ ਲੈ ਲੈਣ, ਜਿਹੜਾ ਕਿ ਖੈਰ ਜਿੰਨੀ ਦੇਰ ਅਸੀਂ ਉਰੇ ਬੈਠੇ ਹਾਂ ਵਿਰੋਧੀ ਧਿਰ ਦੇ ਤੌਰ ਤੇ, ਅਸੀਂ ਐਸੀ ਕੋਈ ਵੀ ਚੀਜ਼ ਹੋਣ ਨਹੀਂ ਦੇਵਾਂਗੇ ਪੰਜਾਬ ਦੇ ਵਿੱਚ। ਪਰ ਹੁਣ ਅਸਿੱਧੇ ਜਾਂ ਸਿੱਧੇ ਢੰਗ ਦੇ ਨਾਲ ਸਰਕਾਰ ਦਾ ਟੇਕ ਓਵਰ ਤਿਆਰ ਹੈ ਤੇ ਮੁੱਖ ਮੰਤਰੀ ਦੀ ਕੁਰਸੀ ਜਾਣੀ ਤਿਆਰ ਹੈ।
ਜੀ ਸਰ, ਚਰਚਾਵਾਂ ਇਹ ਵੀ ਹੋਈਆਂ ਸੀ ਕਿ ਪੰਜਾਬ ਦੇ ਵਿੱਚ ਜੇ ਆਮ ਆਦਮੀ ਪਾਰਟੀ ਦੀ ਜਿਹੜੀ ਕਿ ਸਰਕਾਰ ਬਹੁਤ ਜਲਦ ਟੁੱਟ ਜਾਊਗੀ, ਕਿਉਂਕਿ ਦਿੱਲੀ ਦੇ ਵਿੱਚ ਜਿਸ ਤਰ੍ਹਾਂ ਹੁਣ ਲਗਾਤਾਰ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ ਕਿ ਵੀ ਚੋਣਾਂ ਹਾਰ ਗਏ ਨੇ ਆਮ ਆਦਮੀ ਪਾਰਟੀ, ਤਾਂ ਹੁਣ ਪੰਜਾਬ ਦੇ ਵਿੱਚ ਵੀ ਸਰਕਾਰ ਜਿਹੜੀ ਕਿ ਆਮ ਆਦਮੀ ਪਾਰਟੀ ਦੀ ਟੁੱਟ ਜਾਊਗੀ।
ਦੇਖੋ, ਮੈਂ ਤਾਂ ਇਹ ਗੱਲ ਕਹਿਣਾ ਕਿ ਦਿੱਲੀ ਜਿਹੜਾ ਐਕਸਾਈਜ਼ ਘੁਟਾਲਾ ਹੋਇਆ ਉਹ ਆਮ ਆਦਮੀ ਪਾਰਟੀ ਨੂੰ ਦਿੱਲੀ ਦੇ ਵਿੱਚ ਲੈ ਕੇ ਬੈਠ ਗਿਆ, ਕਿਉਂਕਿ ਅਰਵਿੰਦ ਕੇਜਰੀਵਾਲ ਦਾਅਵਾ ਤਾਂ ਕਰਦੇ ਸੀ ਕਿ ਜੀ ਅਸੀਂ ਕਰਪਸ਼ਨ ਫ੍ਰੀ ਇੱਕ ਸਰਕਾਰ ਦਵਾਂਗੇ, ਲੇਕਿਨ ਦੁਨੀਆ ਨੇ ਦੇਖਿਆ ਕਿ ਐਕਸਾਈਜ਼ ਘੁਟਾਲੇ ਦੇ ਵਿੱਚ ਕਰੋੜਾਂ ਰੁਪਈਆ ਆਮ ਆਦਮੀ ਪਾਰਟੀ ਨੇ ਆਪਦੀ ਜੇਬਾਂ ਦੇ ਵਿੱਚ ਪਾਇਆ।
ਜੀ।
ਸੁਪਰੀਮ ਕੋਰਟ ਤੱਕ ਨੇ ਟਿੱਪਣੀ ਕੀਤੀ, ਸੁਪਰੀਮ ਕੋਰਟ ਨੇ ਆਪਣਾ ਕੇਜਰੀਵਾਲ ਸਾਹਿਬ ਨੂੰ ਅਸਤੀਫਾ ਦੇਣ ਦੇ ਲਈ ਕਿਹਾ ਤੇ ਅਸਤੀਫਾ ਦੇਣਾ ਵੀ ਪਿਆ।
ਜੀ।
ਉਦੋਂ ਵੱਡਾ ਘੁਟਾਲਾ ਪੰਜਾਬ ਦੇ ਵਿੱਚ ਹੈ ਕਿ ਜਿਹੜੇ ਲੋਕਾਂ ਨੇ ਦਿੱਲੀ ਦੀ ਐਕਸਾਈਜ਼ ਪਾਲਿਸੀ ਬਣਾਈ, ਜਿਹੜੇ ਦਿੱਲੀ ਕੰਮ ਕਰਦੇ ਸੀ, ਉਹੀ ਸਭ ਕੁਝ ਪੰਜਾਬ ਦੇ ਵਿੱਚ ਹੈ। ਸੋ ਹੁਣ ਜਦੋਂ ਪੰਜਾਬ ਦੇ ਵਿੱਚ ਇਹਦੀ ਜਾਂਚ ਸ਼ੁਰੂ ਹੋਊਗੀ, ਇਹ ਤਾਂ ਤੁਸੀਂ ਦੇਖਿਓ ਕਿ ਇਹਨਾਂ ਦੇ ਤਾਂ ਆਪਦੇ ਮੰਤਰੀ ਵਿਧਾਇਕ ਇਹਦੇ ਖਿਲਾਫ ਬਿਆਨ ਦੇਣਗੇ।
ਜੀ
ਸੋ ਸਰਕਾਰ ਪੰਜਾਬ ਦੇ ਵਿੱਚ ਦਿੱਲੀ ਦੇ ਨਾਲ ਹੀ ਖਤਮ ਹੋ ਗਈ ਹੈ। ਹੁਣ ਤਾਂ ਠੀਕ ਹੈ ਇੱਕ ਅਫੀਸ਼ੀਅਲੀ ਬੈਠੇ ਨੇ, ਪਰ ਇਹਨਾਂ ਦੇ ਕੋਲੇ ਹੁਣ ਰਹਿਣਾ ਕੱਖ ਨਹੀਂ।
ਜੀ ਸਰ, ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਜੀ।